ਆਓ ਅੱਜ ਇੱਕ ਉੱਤਮ ਮੰਗ ਮੰਗੀਏ। ਦਾਸ ਦੀ ਬੈਠੇ ਬੈਠੇ ਭਾਵਨਾ ਬਣੀ ਹੈ ਕਿ ਸਤਿਗੁਰ ਦੇ ਚਰਨਾਂ ਦੇ ਵਿੱਚ ਸਤਿਗੁਰ ਦੀ ਗੁਰਬਾਣੀ ਰਾਹੀਂ ਬੇਨਤੀ ਕਰੀਏ, ਅੱਜ ਨਾਮ ਦੀ ਦਾਤ ਮੰਗੀਏ ਸਤਿਗੁਰੂ ਜੀ ਦੇ ਕੋਲੋਂ, ਕਿਉਂ ਨਾਮ ਦੀ ਦਾਤ ਦੇ ਨਾਲ ਲੋਕ ਵੀ ਸੁਖੀਆ ਹੁੰਦਾ ਹੈ ਤੇ ਪਰਲੋਕ ਵੀ ਸੁਹੇਲਾ ਹੁੰਦਾ ਹੈ। ਹੁਣੇ ਤੁਸੀਂ ਗੁਰਬਾਣੀ ਦਾ ਪਾਠ ਕੀਤਾ ਹੈ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਸਾਰੇ ਹੀਲੇ ਵਸੀਲੇ ਫੇਲ ਹੋ ਜਾਂਦੇ ਨੇ, ਉੱਥੇ ਫਿਰ ਨਾਮ ਸਹਾਇਤਾ ਕਰਦਾ ਹੈ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਪ੍ਰੇਮ ਦੇ ਨਾਲ ਚੌਂਕੜੇ ਮਾਰ ਲਓ, ਹਿਰਦੇ ਦੀ ਝੋਲੀ ਅੱਡ ਕੇ ਸਤਿਗੁਰੂ ਜੀ ਕੋਲੋਂ ਇਹ ਦਾਤ ਮੰਗਣੀ ਹੈ ਗੁਰਮੁਖੋ। ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ,
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ,
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ,
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ,
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ,
ਆਪਣਾ ਨਾਮ ਜਪਾਵੋ।
ਸਾਰੀ ਸੰਗਤ ਕਰੋ ਕਿਰਪਾ।
ਆਪਣਾ ਨਾਮ ਜਪਾਵੋ।
ਨਾਨਕ ਕੀ ਬੇਨੰਤੀ ਹਰ ਪਹਿ, ਨਾਨਕ ਕੀ ਬੇਨੰਤੀ ਹਰ ਪਹਿ,
ਨਾਨਕ ਕੀ ਬੇਨੰਤੀ ਹਰ ਪੈ, ਨਾਨਕ ਕੀ ਬੇਨੰਤੀ ਹਰ ਪੈ,
ਨਾਨਕ ਕੀ ਬੇਨੰਤੀ ਹਰ ਪਹਿ, ਨਾਨਕ ਕੀ ਬੇਨੰਤੀ ਹਰ ਪਹਿ,
ਨਾਨਕ ਕੀ ਬੇਨੰਤੀ ਹਰ ਪੈ, ਨਾਨਕ ਕੀ ਬੇਨੰਤੀ ਹਰ ਪੈ।
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ ਅੱਜ।
ਆਪਣਾ ਨਾਮ। ਆਪਣਾ ਨਾਮ ਜਪਾਓ,
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ
ਧੰਨ ਬਾਬਾ ਦੀਪ ਸਿੰਘ ਜੀ, ਸਾਰੀ ਸੰਗਤ ਤੇ ਕਿਰਪਾ ਕਰ ਦਿਓ।
ਬਾਬਾ ਦੀਪ ਸਿੰਘ ਜੀ।
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ।
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ।
ਨਾਨਕ ਕੀ ਬੇਨੰਤੀ ਹਰ ਪਹਿ, ਆਪਣਾ ਨਾਮ ਬੋਲੋ, ਆਪਣਾ ਨਾਮ ਸਾਰੀ ਸੰਗਤ ਨੇ ਅੱਜ ਸਤਿਗੁਰੂ ਕੋਲੋਂ ਵੱਡੀ ਦਾਤ ਮੰਗੀ ਹੈ।
ਜਪਾਵੋ। ਜਪਾਵੋ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਛੇਵੇਂ ਪਾਤਸ਼ਾਹ ਜੀ ਸਤਿਗੁਰੂ ਸਿੰਘਾਸਨ ਤੇ ਬੈਠੇ ਨੇ। ਦੋ ਖਾਨਦਾਨੀ ਵੈਦ, ਜਿਨ੍ਹਾਂ ਦੇ ਵੱਡੇ ਵਡੇਰੇ ਵੀ ਵੈਦ ਦਾ ਕੰਮ ਕਰਦੇ ਨੇ, ਭਾਵ ਡਾਕਟਰ ਨੇ। ਹੁਣ ਡਾਕਟਰ ਕਹਿੰਦੇ ਆਪਾਂ, ਪਹਿਲਾਂ ਵੈਦ ਹੁੰਦੇ ਸਨ, ਤੁਹਾਨੂੰ ਪਤਾ। ਅੱਜ ਵੀ ਕਿਤੇ ਕਿਤੇ ਵੈਦ ਨੇ ਗੁਰਮੁਖੋ, ਜੋ ਦੇਸੀ ਦਵਾਈਆਂ ਦਿੰਦੇ ਨੇ, ਨਬਜ਼ ਵੇਖ ਕੇ ਰੋਗ ਨੂੰ ਪਹਿਚਾਣਦੇ ਨੇ। ਦੋ ਖਾਨਦਾਨੀ ਵੈਦ ਭਾਈ ਪਰਸਰਾਮ ਜੀ ਤੇ ਭਾਈ ਬਨਵਾਲੀ ਜੀ, ਇਹ ਸਤਿਗੁਰ ਦੀ ਹਜ਼ੂਰੀ 'ਚ ਆਉਂਦੇ ਨੇ। ਸਤਿਗੁਰ ਦੀ ਕਿਰਪਾ ਹੈ ਇਹਨਾਂ ਦੇ ਉੱਪਰ, ਇਹ ਨਬਜ਼ ਵੇਖ ਕੇ ਰੋਗ ਨੂੰ ਪਹਿਚਾਣਦੇ ਨੇ ਤੇ ਉਹਦੇ ਮੁਤਾਬਕ ਦਵਾਈ ਦਿੰਦੇ ਨੇ। ਇਹ ਵੱਡਾ ਗੁਣ ਇਹਨਾਂ ਦੇ ਵਿੱਚ ਹੈ। ਤੇ ਨੀਅਤ ਵੀ ਇਹਨਾਂ ਦੀ ਰਾਸ ਹੈ, ਭਾਵ ਨੀਅਤ ਵੀ ਸਾਫ਼ ਹੈ ਇਹਨਾਂ ਦੀ। ਮੈਂ ਅਕਸਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਨਾ ਗੁਰਮੁਖੋ, ਨੀਅਤ ਦਾ ਸੰਬੰਧ ਪਰਮਾਰਥ ਦੇ ਨਾਲ ਹੈ, ਅਧਿਆਤਮਕ ਦੇ ਨਾਲ ਹੈ ਨੀਅਤ ਦਾ ਸੰਬੰਧ।
ਜਿਸ ਦਿਨ ਗੁਰੂ ਕਿਰਪਾ ਕਰੇ, ਤਰਸ ਕਰੇ, ਸਾਡੀ ਨੀਅਤ ਸਾਫ਼ ਹੋ ਗਈ ਨਾ ਗੁਰਮੁਖੋ, ਫਿਰ ਪਰਮਾਤਮਾ ਆਪ ਆਵਾਜ਼ ਮਾਰ ਕੇ ਗਲ ਦੇ ਨਾਲ ਲਗਾਉਂਦਾ ਹੈ। ਪਰਮਾਤਮਾ ਵਾਹਿਗੁਰੂ ਆਵਾਜ਼ ਮਾਰ ਕੇ ਦਾਤ ਫਿਰ ਝੋਲੀ 'ਚ ਪਾਉਂਦਾ ਹੈ। ਤੁਸੀਂ ਕੋਈ ਵੀ ਕੰਮ ਕਰਦੇ ਹੋ ਗੁਰਮੁਖੋ, ਕੋਈ ਸੇਵਾ ਕਰਦੇ ਹੋ, ਕੋਈ ਭਲੇ ਦਾ ਕਾਰਜ ਕਰਦੇ ਹੋ, ਉਹਦੇ ਪਿੱਛੇ ਤੁਹਾਡੀ ਨੀਅਤ ਕੀ ਹੈ, ਪਰਮਾਤਮਾ ਉਹ ਚੀਜ਼ ਚੈੱਕ ਕਰਦਾ ਹੈ। ਦਾਸ ਤੁਹਾਡੇ ਅੱਗੇ ਵੀ ਚਰਨਾਂ 'ਚ ਬੇਨਤੀ ਕਰਦਾ ਹੁੰਦਾ, ਦਾਸ ਕਿਸੇ ਸਮਾਗਮ ਤੇ ਨਾ ਬਟਾਲੇ ਸ਼ਹਿਰ ਜਾ ਰਿਹਾ ਸਾਂ ਤੇ ਮੇਰੇ ਅਗਲੇ ਪਾਸੇ ਇੱਕ ਗੱਡੀ ਜਾ ਰਹੀ ਗੁਰਮੁਖੋ। ਉਹ ਗੱਡੀ ਦੇ ਪਿਛਲੇ ਪਾਸੇ ਇੱਕ ਬੜੀ ਸੁੰਦਰ ਲਾਈਨ ਲਿਖੀ ਹੋਈ ਹੈ। ਜਦੋਂ ਮੈਂ ਉਹ ਲਾਈਨ ਪੜ੍ਹੀ ਨਾ, ਮੈਨੂੰ ਬੜਾ ਕੁਝ ਮਿਲਿਆ ਜੀ। ਉਹ ਲਾਈਨ ਕੀ ਸੀ? ਉਹ ਲਾਈਨ ਇਹ ਸੀ, ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ ਨਾ, ਉਹ ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ, ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ। ਜਦੋਂ ਇਹ ਲਾਈਨ ਮੈਂ ਪੜ੍ਹੀ ਨਾ, ਮੈਂ 2 ਮਿੰਟ ਸੋਚੀ ਪੈ ਗਿਆ। ਮੈਂ ਕਿਹਾ ਇਹਦਾ ਮਤਲਬ ਕੀ ਹੋਇਆ? ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ, ਰੱਬ ਖੰਭਾਂ ਤੋਂ ਬਗੈਰ ਉਡਾਰੀਆਂ ਲਵਾ ਦਿੰਦਾ ਹੈ। ਨਾਲ ਹੀ ਮੇਰੇ ਦਿਮਾਗ 'ਚ ਸਤਿਗੁਰ ਨੇ ਕਿਰਪਾ ਕੀਤੀ ਹੈ, ਸੋਝੀ ਬਖਸ਼ੀ ਮੈਨੂੰ। ਇਹਦਾ ਮਤਲਬ ਇਹ ਹੈ, ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ ਨਾ, ਤੇਰੇ ਵਿੱਚ ਗੁਣ ਘੱਟ ਵੀ ਨੇ, ਤੂੰ ਪੜ੍ਹਿਆ ਲਿਖਿਆ ਘੱਟ ਵੀ ਆ, ਤੇਰੇ ਕੋਲ ਮਾਇਆ ਵੀ ਘੱਟ ਹੈ, ਤੇਰਾ ਨਿਤਨੇਮ ਵੀ ਘੱਟ ਹੈ, ਪਰ ਨੀਅਤ ਸਾਫ਼ ਹੈ ਤੇਰੀ। ਤੂੰ ਸੇਵਾ ਵੀ ਘੱਟ ਕਰਦਾ ਵਾਂ, ਆਪਣੀ ਕਿਰਤਕਾਰ ਕਰਦਾ ਵਾਂ, ਜਿੰਨਾ ਕੁ ਸਮਾਂ ਨਿਕਲਦਾ ਉਨੀ ਸੇਵਾ ਕਰਦਾ ਵਾਂ, ਉਸ ਹਿਸਾਬ ਨਾਲ ਨਿਤਨੇਮ ਕਰਦਾ ਵਾਂ, ਪਰ ਤੇਰੀ ਨੀਅਤ ਸਾਫ਼ ਹੈ। ਗੁਰਮੁਖੋ ਇਹਦਾ ਮਤਲਬ ਇਹ, ਉਹ ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ, ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ। ਜੇ ਤੇਰੇ ਵਿੱਚ ਗੁਣ ਘੱਟ ਵੀ ਨੇ ਤਾਂ ਵੀ ਰੱਬ ਤਰੱਕੀਆਂ ਦੇ ਦਿੰਦਾ ਹੈ। ਖੰਭਾਂ ਤੋਂ ਬਗੈਰ ਉਡਾਰੀਆਂ, ਗੁਣ ਘੱਟ ਨੇ ਤਾਂ ਵੀ ਰੱਬ ਤਰੱਕੀਆਂ ਦਿੰਦਾ ਹੈ, ਇੱਜ਼ਤ ਮਾਣ ਬਖਸ਼ਦਾ ਹੈ। ਕਿਉਂ? ਤੇਰੀ ਨੀਅਤ ਸਾਫ਼ ਹੈ। ਅੱਜ ਇਹ ਦੋ ਸਿੱਖ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ। ਸਤਿਗੁਰੂ ਅਸੀਂ ਵੈਦ ਹੁੰਨੇ ਆ, ਤੁਹਾਡੀ ਸੰਗਤ ਕਰਕੇ ਬੜਾ ਆਨੰਦ ਆਇਆ ਹੈ, ਬੜਾ ਰਸ ਆਇਆ ਹੈ ਮਹਾਰਾਜ ਜੀ, ਕਿਰਪਾ ਕਰੋ ਸਾਡੀ ਵੀ ਕਲਿਆਣ ਹੋ ਜਾਵੇ, ਭਾਵ ਸਾਡਾ ਵੀ ਉਧਾਰ ਹੋ ਜਾਵੇ। ਤੇ ਉਸ ਵੇਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇਹਨਾਂ ਵੱਲ ਵੇਖਦੇ ਨੇ ਤੇ ਆਖਣ ਲੱਗੇ, ਭਾਈ ਕੰਮ ਕਾਰ ਕੀ ਕਰਦੇ ਹੋ? ਸਤਿਗੁਰੂ ਵੈਦ ਵਾ, ਨਬਜ ਵੇਖ ਕੇ ਰੋਗ ਨੂੰ ਪਹਿਚਾਨ ਲਈਦਾ ਹੈ।
ਸਤਿਗੁਰੂ ਜੀ ਕਹਿੰਦੇ ਫਿਰ ਦੋ ਕੰਮ ਕਰਨੇ ਤੁਸੀਂ, ਇੱਕ ਤਾਂ ਗੁਰਮੁਖਾਂ ਦੀ ਭਲੇ ਪੁਰਸ਼ਾਂ ਦੀ ਸੰਗਤ ਕਰਨੀ ਹੈ, ਸਵੇਰੇ ਸ਼ਾਮ ਧਰਮਸ਼ਾਲਾ ਵਿੱਚ ਜਾਣਾ ਹੈ, ਜਿਹਨੇ ਕਿਰਤ ਕਰ ਕਰਨੀ ਹੈ। ਤੇ ਦੂਸਰਾ ਅੰਮ੍ਰਿਤ ਵੇਲੇ ਜਾ ਕੇ ਨਾ ਸ਼ਬਦ ਦੀ ਕਮਾਈ ਕਰਨੀ ਹੈ। ਸਤਿਗੁਰੂ ਨੇ ਇਹਨਾਂ ਨੂੰ ਸਤਿਨਾਮ ਵਾਹਿਗੁਰੂ ਦਾ ਉਪਦੇਸ਼ ਬਖਸ਼ਿਆ ਜੀ। ਆਓ ਗੁਰਮੁਖੋ, ਦਾਸ ਦੀ ਭਾਵਨਾ ਬਣੀ ਹੈ, ਅਸੀਂ ਵੀ 2 ਮਿੰਟ ਚੌਂਕੜੇ ਮਾਰ ਕੇ ਆਪਣੇ ਭਲੇ ਵਾਸਤੇ, ਬੱਚਿਆਂ ਦੇ ਭਲੇ ਵਾਸਤੇ 2 ਮਿੰਟ ਹਾਜ਼ਰੀ ਗੁਰਮੁਖੋ ਲਗਾਈਏ। ਸਾਰੀ ਸੰਗਤ ਪਿਆਰ ਦੇ ਵਿੱਚ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਭਾਗਾਂ ਵਾਲਿਓ, ਇਹ ਸਤਿਗੁਰੂ ਕੋਲੋਂ ਉਪਦੇਸ਼ ਲੈ ਕੇ ਘਰ ਜਾਂਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ, ਸ਼ਬਦ ਦੀ ਕਮਾਈ ਕਰਦੇ ਨੇ, ਸਵੇਰੇ ਸ਼ਾਮ ਧਰਮਸ਼ਾਲਾ ਜਾਂਦੇ ਨੇ, ਗੁਰਮੁਖਾਂ ਦੀ ਸੰਗਤ ਕਰਦੇ ਨੇ, ਦਿਨੇ ਆਪਣੇ ਕਿਰਤਕਾਰ ਕਰਦੇ ਨੇ। ਬੜਾ ਮਿੱਠ ਬੋਲੜਾ ਸੁਭਾਅ ਹੈ ਇਹਨਾਂ ਦਾ ਗੁਰਮੁਖੋ। ਜਦੋਂ ਕੋਈ ਦਵਾਈ ਲੈਣ ਆਉਂਦਾ ਹੈ, ਉਹਦੇ ਨਾਲ ਪ੍ਰੇਮ ਦੇ ਨਾਲ ਗੱਲ ਕਰਦੇ ਨੇ। ਜਦੋਂ ਕੋਈ ਰੋਗੀ ਬਿਮਾਰ ਬੰਦਾ ਇਹਨਾਂ ਦੇ ਕੋਲ ਦਵਾ ਲੈਣ ਵਾਸਤੇ ਆਉਂਦਾ ਨਾ, ਬੜੇ ਪ੍ਰੇਮ ਦੇ ਨਾਲ ਉਹਦੇ ਨਾਲ ਗੱਲ ਕਰਦੇ ਨੇ। ਗੁਰਮੁਖੋ, ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ ਹੋ, ਰੱਬ ਕਿਰਪਾ ਰੱਖੇ। ਜਦੋਂ ਕਿਤੇ ਜ਼ਿੰਦਗੀ 'ਚ ਵਿਚਰਦੇ ਵਿਚਰਦੇ ਸਾਡੇ ਤੇ ਕੋਈ ਦੁੱਖ ਆ ਜਾਵੇ ਨਾ, ਅਸੀਂ ਢਿੱਲੇ ਮੱਠੇ ਹੋ ਜਾਈਏ, ਅਸੀਂ ਡਾਕਟਰ ਦੇ ਕੋਲ ਦਵਾਈ ਲੈਣ ਜਾਂਦੇ ਹਾਂ, ਜਦੋਂ ਡਾਕਟਰ ਸਾਡੇ ਨਾਲ ਪ੍ਰੇਮ ਨਾਲ ਗੱਲ ਕਰ ਲਵੇ ਨਾ, ਅੱਧਾ ਦੁੱਖ ਸਾਡਾ ਉਦੋਂ ਹੀ ਦੂਰ ਹੋ ਜਾਂਦਾ ਹੈ ਗੁਰਮੁਖੋ।
ਇਹ ਕਦੀ ਚੀਜ਼ ਅਜਮਾਇਓ ਗੁਰਮੁਖੋ, ਜੇ ਡਾਕਟਰ ਪ੍ਰੇਮ ਦੇ ਨਾਲ ਗੱਲ ਕਰ ਲਵੇ ਨਾ, ਪ੍ਰੇਮ ਦੇ ਨਾਲ ਹਾਲ ਚਾਲ ਪੁੱਛ ਲਵੇ, ਦਵਾਈ ਦੇ ਕੇ ਇੰਨੀ ਗੱਲ ਆਖ ਦੇਵੇ, ਤੂੰ ਰਾਜੀ ਹੋ ਜਾਵੇਂਗਾ, ਤੇ ਗੁਰਮੁਖੋ ਅੱਧਾ ਦੁੱਖ ਉੱਥੇ ਹੀ ਠੀਕ ਹੋ ਜਾਂਦਾ ਹੈ, ਅੱਧਾ ਰੋਗ ਉਦੋਂ ਹੀ ਦੂਰ ਹੋ ਜਾਂਦਾ ਹੈ ਗੁਰਮੁਖੋ। ਇਹ ਪ੍ਰੇਮ ਦੇ ਨਾਲ ਗੱਲ ਕਰਦੇ ਨੇ, ਜਿਹਨੂੰ ਦਵਾਈ ਦਿੰਦੇ ਨੇ ਉਹਨੂੰ ਆਰਾਮ ਆਉਂਦਾ ਹੈ। ਇਸ ਚੀਜ਼ ਦਾ ਗਿਆਨ ਹੈ, ਔਖਦ ਆਵੇ ਰਾਸ ਵਿੱਚ ਆਪ ਖਲੋਆ। ਇਹ ਚੀਜ਼ ਦੀ ਸੋਝੀ ਹੈ ਇਹਨਾਂ ਨੂੰ, ਕਿਰਪਾ ਗੁਰੂ ਦੀ ਵਰਤਦੀ ਪਈ ਹੈ। ਜਿਹਦੇ ਕੋਲ ਪੈਸੇ ਨਹੀਂ ਹੁੰਦੇ ਉਹਨੂੰ ਵੀ ਦਵਾ ਦਾਰੂ ਦਿੰਦੇ ਨੇ। ਸਮਾਂ ਬੀਤਦਾ ਜਾਂਦਾ ਹੈ, ਸਤਿਗੁਰ ਦੇ ਕੋਲ ਫਿਰ 6 ਮਹੀਨਿਆਂ ਬਾਅਦ ਸ਼ੁਕਰਾਨਾ ਕਰਨ ਵਾਸਤੇ ਜਾਂਦੇ ਨੇ। ਹੁਣ ਸਤਿਗੁਰ ਦਾ ਸ਼ੁਕਰਾਨਾ ਕਰਦੇ ਨੇ ਤਾਂ ਸਤਿਗੁਰ ਨੂੰ ਬੇਨਤੀ ਕਰਦੇ ਨੇ, ਸਤਿਗੁਰੂ ਜੀ ਤੁਹਾਡੀ ਬੜੀ ਕਿਰਪਾ ਹੋ ਰਹੀ ਹੈ, ਪਰ ਸਤਿਗੁਰੂ ਜੀ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਜੋ ਕਲਿਆਣ ਹੈ ਉਹ ਸ਼ਬਦ ਨੇ ਕਰਨੀ ਹੈ, ਪਰ ਤੁਸੀਂ ਸੰਗਤ ਦੀ ਮਹਾਨਤਾ ਵੀ ਦੱਸਦੇ ਹੋ ਵੀ ਸੰਗਤ ਕਰਨੀ ਵੀ ਜ਼ਰੂਰੀ ਹੈ। ਜੋ ਕਲਿਆਣ ਹੈ, ਉਧਾਰ ਹੈ, ਉਹ ਤਾਂ ਸ਼ਬਦ ਕਰਦਾ ਹੈ। ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ, ਭਾਈ ਪਰਸਰਾਮ ਜੀ, ਭਾਈ ਬਨਮਾਲੀ ਜੀ, ਕਲਿਆਣ ਸ਼ਬਦ ਨੇ ਕਰਨੀ ਹੈ। ਜਿਸ ਤਰ੍ਹਾਂ ਦਵਾਈਆਂ ਵੀ ਹੋਣ, ਦਵਾਈਆਂ ਦੇ ਢੇਰ ਲੱਗੇ ਹੋਣ, ਰੋਗੀ ਵੀ ਹੋਵੇ, ਮਰੀਜ਼ ਵੀ ਹੋਣ, ਦੁਖੀ ਬੰਦੇ ਵੀ ਹੋਣ, ਪਰ ਵੈਦ ਨਾ ਹੋਵੇ, ਉਹ ਦਵਾਈਆਂ ਕਿਸੇ ਕੰਮ ਦੀਆਂ ਨਹੀਂ। ਕਿਉਂ? ਵੈਦ ਨੂੰ ਗਿਆਨ ਹੁੰਦਾ ਹੈ ਕਿਹੜੀ ਦਵਾਈ ਕਿਹੜੇ ਰੋਗ ਤੇ ਕਿਹਨੂੰ ਦੇਣੀ ਹੈ। ਇਸੇ ਤਰ੍ਹਾਂ ਸੰਗਤ 'ਚ ਆ ਕੇ ਚੰਗੇ ਮੰਦੇ ਦੀ ਪਹਿਚਾਣ ਹੁੰਦੀ ਹੈ, ਮਨ ਪੁਣਿਆ ਜਾਂਦਾ ਹੈ, ਫਿਰ ਸ਼ਬਦ ਵਿੱਚ ਮਨ ਜੁੜਦਾ ਹੈ। ਜਦੋਂ ਗੁਰਮੁਖਾਂ ਦੀ ਸੰਗਤ ਕਰੀਏ, ਗੁਰਮੁਖਾਂ ਦੇ ਨਾਲ ਬੈਠ ਕੇ ਜੋ ਨਾਮ ਜਪੀਏ, ਫਿਰ ਸ਼ਬਦ ਵਿੱਚ ਮਨ ਜੁੜਦਾ ਹੈ। ਉਹ ਸ਼ਬਦ ਫਿਰ ਆਪਣਾ ਅਸਰ ਕਰਦਾ ਹੈ, ਅੰਦਰੋਂ ਹਿਰਦਾ ਸਾਫ਼ ਕਰਦਾ ਹੈ। ਜਦੋਂ ਹਿਰਦਾ ਸਾਫ਼ ਹੋ ਜਾਂਦਾ ਹੈ, ਫਿਰ ਮਨ ਜੁੜਨਾ ਸ਼ੁਰੂ ਹੋ ਜਾਂਦਾ ਹੈ। ਜਿਸ ਤਰ੍ਹਾਂ ਵੈਦ ਤੋਂ ਬਗੈਰ ਦਵਾਈਆਂ ਜਿੰਨੀਆਂ ਮਰਜ਼ੀ ਪਈਆਂ ਹੋਣ, ਰੋਗੀ ਵੀ ਹੋਣ, ਬੰਦਾ ਠੀਕ ਨਹੀਂ ਹੋ ਸਕਦਾ। ਇਸੇ ਤਰ੍ਹਾਂ ਸੰਗਤ ਕਰਨੀ ਵੀ ਜ਼ਰੂਰੀ ਹੈ ਤੇ ਸ਼ਬਦ ਦਾ ਅਭਿਆਸ ਕਰਨਾ ਵੀ ਜ਼ਰੂਰੀ ਹੈ। ਸਤਸੰਗੀਓ, ਸਤਿਗੁਰੂ ਜੀ ਨੇ ਫਿਰ ਆਖਿਆ, ਭਾਈ ਸਿੱਖੋ, ਨਾਲ ਨਾਲ ਸ਼ਬਦ ਦੀ ਕਮਾਈ ਕਰੋ, ਗੁਰਮੁਖਾਂ ਦੀ ਸੰਗਤ ਕਰੋ। ਹੁਣ ਇਹ ਸ਼ਬਦ ਦੀ ਕਮਾਈ ਕਰਦੇ ਨੇ, ਗੁਰਮੁਖਾਂ ਦੀ ਸੰਗਤ ਕਰਦੇ ਨੇ, ਬੜਾ ਉੱਚਾ ਸੁੱਚਾ ਜੀਵਨ ਬਣ ਜਾਂਦਾ ਹੈ ਇਹਨਾਂ ਦਾ। ਕੁਝ ਸਮੇਂ ਬਾਅਦ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ। ਸਤਿਗੁਰੂ ਇਹਨਾਂ ਦਾ ਜੀਵਨ ਵੇਖ ਕੇ ਦੋਨੋਂ ਗੁਰਸਿੱਖਾਂ ਨੂੰ ਗਲ ਦੇ ਨਾਲ ਲਾ ਕੇ ਆਖਣ ਲੱਗੇ, ਭਾਈ ਸਿੱਖੋ, ਭਾਈ ਪਰਸਰਾਮ ਜੀ, ਭਾਈ ਬਨਵਾਲੀ ਜੀ, ਤੁਹਾਡੇ ਤੇ ਹੁਣ ਗੁਰੂ ਨਾਨਕ ਜੀ ਦੀ ਕਿਰਪਾ ਹੋ ਗਈ ਹੈ, ਆਪਣੀ ਕਿਰਤਕਾਰ ਵੀ ਕਰੋ ਤੇ ਸਿੱਖੀ ਦਾ ਪ੍ਰਚਾਰ ਵੀ ਕਰੋ।
ਜਿਸ ਤਰ੍ਹਾਂ ਸੱਚੀ ਸੁੱਚੀ ਕਿਰਤ ਕਰਦੇ ਹੋ ਨਾ, ਜੋ ਸੱਚੀ ਸੁੱਚੀ ਕਿਰਤ ਕਰਦੇ ਨੇ ਉਹਨਾਂ ਦੇ ਉੱਪਰ ਗੁਰੂ ਨਾਨਕ ਜੀ ਦੀ ਪ੍ਰਸੰਨਤਾ ਹੁੰਦੀ ਹੈ। ਨਾਲ ਤੁਸੀਂ ਅੰਮ੍ਰਿਤ ਵੇਲਾ ਵੀ ਸੰਭਾਲਿਆ ਹੈ, ਜਾਓ ਹੁਣ ਨਾਲ ਸਿੱਖੀ ਦਾ ਪ੍ਰਚਾਰ ਵੀ ਕਰੋ ਗੁਰਮੁਖੋ। ਇਹ ਦੋਨਾਂ ਤੇ ਫਿਰ ਸਤਿਗੁਰ ਨੇ ਕਿਰਪਾ ਕੀਤੀ, ਭਾਈ ਪਰਸਰਾਮ ਜੀ ਤੇ ਭਾਈ ਬਨਵਾਲੀ ਜੀ ਨੇ। ਇਹਨਾਂ ਤੇ ਫਿਰ ਸਤਿਗੁਰ ਨੇ ਜਦੋਂ ਕਿਰਪਾ ਕੀਤੀ, ਆਪਣੇ ਇਲਾਕੇ 'ਚ ਬੜਾ ਇਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ। ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਨੇ, ਬੱਚਿਓ ਤੁਹਾਡਾ ਜੀਵਨ ਹੋਵੇ ਨਾ ਭਾਈ ਪਰਸਰਾਮ ਜੀ ਵਰਗਾ ਹੋਵੇ, ਭਾਈ ਬਨਵਾਲੀ ਜੀ ਵਰਗਾ ਹੋਵੇ। ਚਾਹੀਦਾ ਵੀ ਗੁਰਮੁਖ ਇਹੋ ਹੀ ਹੈ। ਜਿੱਥੋਂ ਦੀ ਗੁਰਸਿੱਖ ਲੰਘ ਜਾਵੇ ਨਾ, ਲੋਕ ਕਹਿਣ ਆਪਣੇ ਬੱਚਿਆਂ ਨੂੰ, ਬੱਚਿਓ ਤੁਹਾਡਾ ਜੀਵਨ ਫਲਾਣੇ ਗੁਰਸਿੱਖ ਵਰਗਾ ਹੋਵੇ, ਧੀਏ ਤੇਰਾ ਜੀਵਨ ਫਲਾਣੀ ਬੀਬੀ ਵਰਗਾ ਹੋਵੇ। ਬੜਾ ਮਿੱਠ ਬੋਲਣਾ ਸੁਭਾਅ ਹੈ, ਬੜਾ ਉੱਚਾ ਸੁੱਚਾ ਜੀਵਨ ਹੈ ਗੁਰਮੁਖੋ। ਇਹਨਾਂ ਦਾ ਫਿਰ ਉੱਚਾ ਸੁੱਚਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਇਹਨਾਂ ਦਾ ਜ਼ਿਕਰ ਕਰਦੇ ਨੇ। 11ਵੀਂ ਵਾਰ ਤੇ 29ਵੀਂ ਪੌੜੀ 'ਚ ਇਹ ਦੋਨੋਂ ਸਿੱਖਾਂ ਦਾ ਗੁਰਮੁਖੋ ਜ਼ਿਕਰ ਕਰਦੇ ਨੇ। ਇਹ ਨਾ ਆਖਿਓ ਭਾਈ ਗੁਰਚਰਨ ਸਿੰਘ ਨੇ ਸਾਖੀ ਸੁਣਾਈ, ਕਿੱਥੇ ਲਿਖੀ ਹੈ, ਅਸੀਂ ਕਦੇ ਨਾਮ ਸੁਣਿਆ ਨਹੀਂ ਇਹਨਾਂ ਦਾ ਗੁਰਮੁਖੋ। ਫਿਰ ਭਾਈ ਗੁਰਦਾਸ ਜੀ ਕਹਿੰਦੇ, ਬਨਵਾਲੀ ਤੇ ਪਰਸਰਾਮ ਬਾਲ ਵੈਦ, ਬਨਵਾਲੀ ਤੇ ਪਰਸਰਾਮ ਬਾਲ ਵੈਦ ਹਉ ਤਿਨ ਬਲਿਹਾਰਾ। ਸਤਿਗੁਰੂ ਜੀ ਕਹਿੰਦੇ ਮੈਂ ਵੀ ਇਹੋ ਜਿਹੇ ਸਿੱਖਾਂ ਤੋਂ ਬਲਿਹਾਰ ਜਾਨਾ ਵਾਂ ਜਿਹੜੇ ਅੰਮ੍ਰਿਤ ਵੇਲੇ ਜਾਗਦੇ ਨੇ, ਸ਼ਬਦ ਦੀ ਕਮਾਈ ਕਰਦੇ ਨੇ, ਸੱਚੀ ਸੁੱਚੀ ਕਿਰਤ ਕਰਦੇ ਨੇ, ਜਿਨ੍ਹਾਂ ਦੀ ਨੀਅਤ ਸਾਫ਼ ਹੋਵੇ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਜਿੰਨਾ ਕੁ ਸਮਾਂ ਹੁਕਮ ਹੋਇਆ ਸੀ, ਸਮਾਂ ਹੋ ਚੁੱਕਿਆ ਹੈ, ਅਗਾਂਹ ਨਹੀਂ ਜਾਂਦੇ। ਮੈਂ ਪੂਰਾ ਯਤਨ ਕੀਤਾ ਸਮਝ ਰਹਿ ਕੇ ਤੁਹਾਡੇ ਦਰਸ਼ਨ ਕੀਤੇ ਜਾਣ। ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਜੇ ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।